ਹਰੇਕ ਮਿੱਟੀ ਦੇ ਵਿੱਚ ਆਪਣਾ ਹੀ ਕੋਈ ਰੰਗ ਹੁੰਦਾ ਹੈ। ਸੋ ਜੇ ਪੰਜਾਬ ਦੀ ਗੱਲ ਕਰੀਏ, ਜਦੋਂ ਪੰਜਾਬ ਦਾ ਨਾਂ ਹੀ ਲਈਏ ਤਾਂ ਬਹੁਤ ਕੁਝ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਪੰਜਾਬ ਦੀ ਗੱਲ ਹੀ ਕੁਝ ਹੋਰ ਲੱਗਦੀ ਹੈ। ਦੁਨੀਆ ਭਰ ਦੇ ਵਿੱਚ ਪੰਜਾਬ ਦੇ ਫਿਰ ਚਰਚੇ ਹੁੰਦੇ, ਕਿਹੜੀਆਂ ਗੱਲਾਂ ਕਰਕੇ ਹੁੰਦੇ, ਤੁਹਾਨੂੰ ਦਿਖਾਉਣਾ ਇੱਕ ਵਿਲੱਖਣ ਤਸਵੀਰ ਆ, ਜਿੱਥੇ ਇੱਕ ਪਾਸੇ ਆਪਣੇ ਨਿਸ਼ਾਨ ਹੈ ਤੇ ਨਾਲ ਹੀ ਇੱਕ ਨਿਸ਼ਾਨ ਸਾਹਿਬ ਵੀ ਵੀਰ ਹੋਰੀ ਲੈ ਕੇ ਖੜੇ ਆ। ਅੱਜ ਛਬੀਲ ਤੁਸੀਂ ਲਾਈ ਹੈ, ਹੱਥ ਦੇ ਵਿੱਚ ਨਿਸ਼ਾਨ ਸਾਹਿਬ ਵੀ ਤੁਸੀਂ ਲਿਆ ਹੋਇਆ, ਆਪਣੇ ਵੀ ਅਲੱਗ ਝੰਡੇ ਆ ਜੀ।
ਸਿੱਖਾਂ ਦਾ ਆਪਾਂ ਝੰਡਾ ਲਾਇਆ ਹੋਇਆ, ਨਿਸ਼ਾਨ ਸਾਹਿਬ ਲਾਇਆ ਹੋਇਆ ਤੇ ਆਪਣਾ ਵੀ ਲਾਇਆ ਹੋਇਆ। ਇਹ ਭਾਜੀ ਆਪਾਂ ਇੱਕ ਪੰਜਾਬ ਦੇ ਵਿੱਚ ਜਿਹੜਾ ਇਕੱਠ ਹੈ, ਜਿਹੜਾ ਭਾਈਚਾਰਾ ਦਿਖਾਇਆ ਜਾਂਦਾ ਪੰਜਾਬ ਦੇ ਵਿੱਚ, ਉਹ ਅਸਲ ਦੇ ਵਿੱਚ ਇਹ ਆ। ਇਹ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ, ਹੋਰ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੂਗੀ। ਹੋਰ ਸ਼ਹਿਰਾਂ ਦੇ ਵਿੱਚ ਵੀ ਅਸੀਂ ਗਏ ਹਾਂ, ਯੂਪੀ ਦੇ ਵਿੱਚ ਵੀ ਅਸੀਂ ਗਏ ਹਾਂ, ਉੱਥੇ ਕਿਤੇ ਵੀ ਅਸੀਂ ਛਬੀਲ ਲੱਗਦੀ ਹੋਈ ਨਹੀਂ ਦੇਖੀ। ਇਹ ਆਪਾਂ 8 ਸਾਲਾਂ ਤੋਂ ਲਾਉਂਦੇ ਆ ਰਹੇ ਹਾਂ ਤੇ ਸੇਮ ਜਿਹੜਾ ਸਾਡੇ ਧਰਮ ਦਾ ਜਿਹੜਾ ਝੰਡਾ ਹੈ, ਉਹ ਅਸੀਂ ਨਾਲ ਰਹਿੰਦੇ ਆ ਤੇ ਨਿਸ਼ਾਨ ਸਾਹਿਬ ਸਿੱਖਾਂ ਦਾ ਝੰਡਾ ਜਿਹੜਾ ਉਹ ਵੀ ਅਸੀਂ ਨਾਲ ਰੱਖਦੇ ਹਾਂ। ਕਿ ਹਰਮੰਦਰ ਸਾਹਿਬ ਦੀ ਨੀਂਹ ਜਿਹੜੀ ਰੱਖੀ ਆ ਆਪਣੇ ਮੁਸਲਮਾਨ ਸੰਤ ਸਾਈਂ ਮੀਆਂ ਮੀਰ ਜੀ ਨੇ ਰੱਖੀ ਹੈ ਜੀ।
ਪਾਣੀ ਦੀਆਂ ਬੋਤਲਾਂ ਗਰਮੀ ਦੇ ਵਿੱਚ ਤਾਂ 50 ਰੁਪਏ ਦੀਆਂ, 100 ਰੁਪਏ ਦੀਆਂ, 150, 200 ਐਦਾਂ ਵਿਕਦੀਆਂ ਪਹਾੜਾਂ 'ਚ ਜਾ ਕੇ ਦੇਖੀਏ ਜੇ ਅਸੀਂ। ਇੱਥੇ ਤੁਸੀਂ ਕਿਉਂ ਸੋਚ ਲਿਆ ਫਿਰ ਵੀ ਸਾਨੂੰ ਤਾਂ ਕੋਈ ਲੋੜ ਨਹੀਂ, ਸਿੱਖ ਗੁਰੂ ਅਰਜਨ ਦੇਵ ਜੀ ਦਾ ਮਨਾਉਂਦੇ ਆ, ਉਹ ਲਾਈ ਜਾਣ ਛਬੀਲਾਂ, ਅਸੀਂ ਕਿਉਂ ਪੈਸਾ ਖਰਚੀਏ? ਤੁਸੀਂ ਇਹ ਕਿਉਂ ਨਹੀਂ ਸੋਚਿਆ?
ਸਿੱਖ ਪੰਥ ਨਾਲ ਹੀ ਆਪਾਂ ਇਨਸਪਾਇਰ ਹੋਏ ਆ, ਇਹ ਛਬੀਲ ਜਿਹੜਾ ਲਾਉਂਦੇ ਆ। ਤੇ ਸਾਡੇ ਧਰਮ ਦੇ ਵਿੱਚ ਵੀ ਲੰਗਰ ਸੇਵਾ ਚੱਲਦੀ ਹੈ, ਜਿੱਦਾਂ ਕਿ ਸਿੱਖਾਂ ਦੇ ਵਿੱਚ ਚੱਲਦੀ, ਉੱਦਾਂ ਸਾਡੇ ਧਰਮ ਦੇ ਵਿੱਚ ਵੀ ਚੱਲਦੀ ਹੈ। ਖਾਲਸਾ ਏਡ ਦੇ ਵਿੱਚ ਮੁਸਲਮ ਵੀ ਸ਼ਾਮਲ ਨੇ। ਤੁਸੀਂ ਦੇਖੋਗੇ ਫਲਸਤੀਨ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਸ਼ਹਿਰਾਂ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਦੇਸ਼ਾਂ ਵਿੱਚ ਵੀ ਸੇਵਾ ਕੀਤੀ ਹੈ। ਜੇ ਸਾਰਿਆਂ ਨੂੰ ਆਪਾਂ ਇਕੱਠੇ ਮਿਲਾ ਕੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਲੰਗਰ ਦੀ ਮੇਨ ਜਿਹੜੀ ਸੇਵਾ ਹੈ, ਉਹ ਸ੍ਰੀ ਪੰਜਾਬ ਤੋਂ ਹੀ ਸ਼ੁਰੂ ਹੋਈ ਹੈ ਜੀ, ਤੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਹੈ ਤੇ ਆਪਾਂ ਇਸ ਤੋਂ ਇੰਸਪਾਇਰ ਨੇ ਜੀ।
ਪਰ ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵੀ ਸਾਡੀ ਤਾਂ ਬੋਲੀ ਪੰਜਾਬੀ ਨਹੀਂ, ਹੁਣ ਤੁਸੀਂ ਪੰਜਾਬੀ ਬੋਲੀ ਬੋਲ ਰਹੇ ਹੋ।
ਭਾਜੀ ਬਿਲਕੁਲ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰਦੇ ਹਾਂ ਆਪਾਂ, ਇੱਕ ਠੋਕ ਕੇ ਕਹਿੰਦੇ ਹਾਂ ਜੀ ਪੰਜਾਬੀ ਹਾਂ ਅਸੀਂ। ਮੈਂ ਵੀ ਖੁਦ ਪੰਜਾਬੀ ਯੂਨੀਵਰਸਿਟੀ ਤੋਂ ਬੀਏ ਕੀਤੀ ਹੈ, ਮੈਂ ਖੁਦ ਪੰਜਾਬੀ ਮੀਡੀਅਮ 'ਚ ਪੜ੍ਹਿਆ ਹੋਇਆ ਬਚਪਨ ਤੋਂ ਲੈ ਕੇ ਹੁਣ ਤੱਕ। ਮੀਡੀਅਮ ਤਾਂ ਹੋਰ ਵੀ ਬਹੁਤ ਨੇ, ਹਿੰਦੀ ਵੀ ਹੈ, ਇੰਗਲਿਸ਼ ਵੀ ਹੈ, ਪਰ ਆਪਾਂ ਪੰਜਾਬੀ ਨੂੰ ਪ੍ਰੈਫਰ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਮਾਂ ਬੋਲੀ ਨਹੀਂ ਛੱਡਣੀ।
ਸਾਡਾ ਜਿਹੜਾ ਨਿਸ਼ਾਨ ਸਾਹਿਬ ਦੀ ਗੱਲ ਹੈ, ਇਹ ਦੇਖੋ ਸਿੱਖ ਭਾਈਚਾਰਾ ਸਾਡੇ ਸਾਰਿਆਂ ਨਾਲ ਖੜਾ ਹੈ। ਜਿਹੜੇ ਹੈਗੇ ਆ, ਜਿਹੜੇ ਦੇਸ਼, ਜਿਹੜੇ ਆਪਣੇ ਧਰਮ ਨੂੰ ਵੰਡਣਾ ਚਾਹੁੰਦੇ ਆ, ਉਹਦੇ ਜਿਹੜੇ ਕੁਝ ਲੋਕ ਹੈਗੇ ਜਿਹੜੇ ਐਦਾਂ ਦੇ ਦੇਸ਼ ਆਪਣੇ ਜਾਤ ਪਾਤ ਬਾਰੇ ਗੱਲਾਂ ਕਰਦੇ ਆ, ਉਹ ਅੰਧ ਭਗਤ ਲੋਕ ਨੇ।
ਪਿਛਲੇ ਸਾਲ ਅਸੀਂ ਰੁਕੇ ਸੀਗੇ, ਇੱਕ ਸੰਸਥਾ ਵਾਲੇ ਆਏ ਸੀਗੇ ਇੱਧਰ, ਉਹ ਰੁਕ ਕੇ ਉਹਨਾਂ ਨੇ ਸਾਨੂੰ ਟੀ-ਸ਼ਰਟਾਂ ਵੰਡੀਆਂ ਸਾਰਿਆਂ ਨੂੰ ਤੇ ਨਾਲ ਸਾਡੇ ਸੇਵਾ ਵੀ ਨਿਭਾਈ ਸੀ ਉਹਨਾਂ ਨੇ।
ਦੇਖੋ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਹੈ ਪਿਆਰ ਮੁਹੱਬਤ ਤਾਂ ਤੁਹਾਨੂੰ ਜੀ, ਜਿਹੜਾ ਇਹ ਸਾਰਾ ਭਾਈਚਾਰੇ ਦਾ ਹੈ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਹੈ। ਹੋਰ ਕਿਤੇ ਚੱਲ ਜਾਓ, ਤੁਹਾਨੂੰ ਇਹ ਮੁਹੱਬਤ ਨਹੀਂ ਮਿਲਣੀ ਜਿੰਨੀ ਪੰਜਾਬ 'ਚ ਮੁਹੱਬਤ ਹੈ।
ਈਦ ਦੀਆਂ ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਮੁਬਾਰਕਾਂ ਜੀ।
ਹਰੇਕ ਥਾਂ ਦੀ ਆਪਣੀ ਅਹਿਮੀਅਤ ਹੁੰਦੀ ਹੈ, ਹਰੇਕ ਮਿੱਟੀ ਦੀ ਆਪਣੀ ਖਸਲਤ ਹੁੰਦੀ ਹੈ, ਹਰੇਕ ਮਿੱਟੀ ਦੇ ਵਿੱਚ ਆਪਣਾ ਹੀ ਕੋਈ ਰੰਗ ਹੁੰਦਾ ਹੈ। ਸੋ ਜੇ ਪੰਜਾਬ ਦੀ ਗੱਲ ਕਰੀਏ, ਜਦੋਂ ਪੰਜਾਬ ਦਾ ਨਾਂ ਹੀ ਲਈਏ ਤਾਂ ਬਹੁਤ ਕੁਝ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਪੰਜਾਬ ਦੀ ਗੱਲ ਹੀ ਕੁਝ ਹੋਰ ਲੱਗਦੀ ਹੈ। ਦੁਨੀਆ ਭਰ ਦੇ ਵਿੱਚ ਪੰਜਾਬ ਦੇ ਫਿਰ ਚਰਚੇ ਹੁੰਦੇ, ਕਿਹੜੀਆਂ ਗੱਲਾਂ ਕਰਕੇ ਹੁੰਦੇ, ਤੁਹਾਨੂੰ ਦਿਖਾਉਣਾ ਇੱਕ ਵਿਲੱਖਣ ਤਸਵੀਰ ਆ। ਤੁਸੀਂ ਪੰਜਾਬ ਦੇ ਵਿੱਚ ਅਕਸਰ ਦੇਖਦੇ ਹੋ ਕਿ ਛਬੀਲਾਂ ਲੱਗਦੀਆਂ ਗਰਮੀਆਂ ਦੇ ਵਿੱਚ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਲੈ ਕੇ ਛਬੀਲਾਂ ਲਾਈਆਂ ਜਾਂਦੀਆਂ, ਪਰ ਅੱਜ ਈਦ ਦਾ ਮੌਕਾ ਹੈ ਤੇ ਮੁਸਲਿਮ ਵੀਰ ਖੜੇ ਆ ਤੇ ਮੁਸਲਿਮ ਵੀਰਾਂ ਦੇ ਵੱਲੋਂ ਵੀ ਜਿੱਥੇ ਛਬੀਲ ਲਾਈ ਹੋਈ ਆ, ਤਾਂ ਤੁਸੀਂ ਇੱਕ ਤਸਵੀਰ ਖਾਸ ਦੇਖੋਗੇ। ਇਹ ਭਾਈਚਾਰੇ ਦੀ ਤਸਵੀਰ ਹੈ, ਜਿੱਥੇ ਇੱਕ ਪਾਸੇ ਆਪਣੇ ਨਿਸ਼ਾਨ ਹੈ ਤੇ ਨਾਲ ਹੀ ਇੱਕ ਨਿਸ਼ਾਨ ਸਾਹਿਬ ਵੀ ਵੀਰ ਹੋਰੀ ਲੈ ਕੇ ਖੜੇ ਆ। ਸੋ ਬੜੀ ਆਪਣੇ ਆਪ ਦੇ ਵਿੱਚ ਵਿਲੱਖਣ ਤੇ ਪੰਜਾਬ ਦੀ ਖਾਸੀਅਤ ਆ। ਬਈ ਕਿਵੇਂ ਅੱਜ ਛਬੀਲ ਤੁਸੀਂ ਲਾਈ ਹੈ, ਹੱਥ ਦੇ ਵਿੱਚ ਨਿਸ਼ਾਨ ਸਾਹਿਬ ਵੀ ਤੁਸੀਂ ਲਿਆ ਹੋਇਆ, ਆਪਣੇ ਵੀ ਅਲੱਗ ਝੰਡੇ ਆ ਜੀ, ਇਹ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਇਹ ਚੀਜ਼ ਦੇ ਵਿੱਚ ਤੁਹਾਨੂੰ ਤੁਸੀਂ ਛਬੀਲ ਲਾਈ ਹੈ ਇੱਥੇ, ਤੁਹਾਨੂੰ ਲੱਗਦਾ ਵੀ ਇਹ ਪੰਜਾਬ ਦੀ ਖਾਸੀਅਤ ਹੈ ਇਹਦੇ ਵਿੱਚ?
ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰਿਆਂ ਨੂੰ ਮੈਂ ਵੀਰ ਭਰਾਵਾਂ ਭੈਣਾਂ ਜਿਹੜੇ ਵੀ ਜਿੰਨੇ ਵੀ ਬਜ਼ੁਰਗ ਨੇ ਸਾਰਿਆਂ ਨੂੰ ਈਦ ਮੁਬਾਰਕ ਕਹਿਣਾ ਚਾਹੂੰਗਾ ਜੀ। ਤੇ ਜਿਹੜਾ ਤੁਸੀਂ ਗੱਲ ਕਰੀਏ ਵੀ ਭਾਈਚਾਰਕ ਸਾਂਝ ਜਿਹੜੀ ਦਿਖਾ ਰਹੇ ਹਾਂ ਆਪਾਂ, ਸਿੱਖਾਂ ਦਾ ਆਪਾਂ ਝੰਡਾ ਲਾਇਆ ਹੋਇਆ, ਨਿਸ਼ਾਨ ਸਾਹਿਬ ਲਾਇਆ ਹੋਇਆ ਤੇ ਆਪਣਾ ਵੀ ਲਾਇਆ ਹੋਇਆ। ਇਹ ਭਾਜੀ ਆਪਾਂ ਇੱਕ ਪੰਜਾਬ ਦੇ ਵਿੱਚ ਜਿਹੜਾ ਇਕੱਠ ਹੈ, ਜਿਹੜਾ ਭਾਈਚਾਰਾ ਦਿਖਾਇਆ ਜਾਂਦਾ ਪੰਜਾਬ ਦੇ ਵਿੱਚ, ਉਹ ਅਸਲ ਦੇ ਵਿੱਚ ਇਹ ਆ। ਹੋਰ ਸ਼ਹਿਰਾਂ 'ਚ ਤੁਸੀਂ ਯੂਪੀ 'ਚ ਦੇਖ ਲਓ ਜਾ ਕੇ, ਯੂਪੀ ਦੇ ਵਿੱਚ ਬਹੁਤ ਹੀ ਜਿਹੜਾ ਆਪਣਾ ਭੇਦਭਾਵ ਬਹੁਤ ਹੈ, ਪੰਜਾਬ ਦੇ ਵਿੱਚ ਨਹੀਂ ਹੈ। ਜਿਹੜੀ ਲੰਗਰ ਪ੍ਰਥਾ ਤੁਸੀਂ ਦੇਖਦੇ ਆ, ਇਹ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਆ, ਹੋਰ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੂਗੀ। ਹੋਰ ਸ਼ਹਿਰਾਂ ਦੇ ਵਿੱਚ ਵੀ ਅਸੀਂ ਗਏ ਆ, ਯੂਪੀ ਦੇ ਵਿੱਚ ਵੀ ਅਸੀਂ ਗਏ ਆ, ਉੱਥੇ ਕਿਤੇ ਵੀ ਅਸੀਂ ਛਬੀਲ ਲੱਗਦੀ ਹੋਈ ਨਹੀਂ ਦੇਖੀ ਇੱਦਾਂ। ਹਰਿਆਣੇ ਦੇ ਵਿੱਚ ਮੈਂ ਦੇਖੀ ਹੈ ਇੱਕ ਦੋ ਜਗ੍ਹਾ ਤੇ ਯੂਪੀ ਦੇ ਵਿੱਚ ਮੈਂ ਕਿਤੇ ਨਹੀਂ ਦੇਖੀ। ਦੂਜੀ ਪਹਿਲੇ ਨੰਬਰ ਤੇ ਆਪਣੇ ਪੰਜਾਬ ਦੇ ਵਿੱਚ ਇਹ ਛਬੀਲ। ਤੇ ਦੂਜਾ ਜਿਹੜਾ ਭਾਈਚਾਰਕ ਸਾਂਝ ਦੀ ਤੁਸੀਂ ਗੱਲ ਕਰਦੇ ਆ, ਇਹ ਆਪਾਂ 8 ਸਾਲਾਂ ਤੋਂ ਲਾਉਂਦੇ ਆ ਰਹੇ ਆ ਤੇ ਸੇਮ ਜਿਹੜਾ ਸਾਡੇ ਧਰਮ ਦਾ ਜਿਹੜਾ ਝੰਡਾ ਹੈ ਉਹ ਅਸੀਂ ਨਾਲ ਰਹਿੰਦੇ ਆ ਤੇ ਨਿਸ਼ਾਨ ਸਾਹਿਬ ਸਿੱਖਾਂ ਦਾ ਝੰਡਾ ਜਿਹੜਾ ਉਹ ਵੀ ਅਸੀਂ ਨਾਲ ਰੱਖਦੇ ਆ। ਇਹ ਬਹੁਤ ਹੀ ਇੱਕ ਪਿਆਰ ਆਪਾਂ ਦਿਖਾਉਣਾ ਚਾਹੁੰਦੇ ਆ ਕਿ ਜੇ ਮੁਸਲਮਾਨ ਤੇ ਸਿੱਖਾਂ ਦੇ ਵਿੱਚ ਜਿਹੜਾ ਵੀ ਪਿਆਰ ਆ ਉਹ ਅਸੀਂ ਦਿਖਾਉਣਾ ਚਾਹੁੰਦੇ ਆ। ਤੇ ਸਭ ਤੋਂ ਬੜੀ ਗੱਲ ਇਹ ਹੈ ਕਿ ਹਰਮੰਦਰ ਸਾਹਿਬ ਦੀ ਨੀਂਹ ਜਿਹੜੀ ਰੱਖੀ ਆ ਆਪਣੇ ਮੁਸਲਮਾਨ ਸੰਤ ਸਾਈਂ ਮੀਆਂ ਮੀਰ ਜੀ ਨੇ ਰੱਖੀ ਹੈ ਜੀ। ਤੇ ਸਭ ਤੋਂ ਵੱਡਾ ਇੱਕ ਬਹੁਤ ਹੀ ਬੜੀ ਉਦਾਹਰਨ ਜਿਹੜੀ ਹੈ ਉਹ ਆਪਾਂ ਨੂੰ ਇੱਥੋਂ ਦੇਖਣ ਨੂੰ ਮਿਲਦੀ ਹੈ ਜੀ।
ਬਾਈ ਜੀ, ਪਰ ਕੋਈ ਕਿਸੇ ਪਾਸੇ ਤਾਂ ਦੁਨੀਆ ਦੇ ਕੋਨਿਆਂ ਵਿੱਚ ਅਸੀਂ ਚੱਲ ਜਾਈਏ, ਇਹ ਸੋਚਦਾ ਨਹੀਂ ਪਾਣੀ ਦੀਆਂ ਬੋਤਲਾਂ ਗਰਮੀ ਦੇ ਵਿੱਚ ਤਾਂ 50 ਰੁਪਏ ਦੀਆਂ, 100 ਰੁਪਏ ਦੀਆਂ, 150, 200 ਐਦਾਂ ਵਿਕਦੀਆਂ। ਪਹਾੜਾਂ 'ਚ ਜਾ ਕੇ ਦੇਖੀਏ ਜੇ ਅਸੀਂ। ਇੱਥੇ ਤੁਸੀਂ ਕਿਉਂ ਸੋਚ ਲਿਆ ਫਿਰ ਵੀ ਸਾਨੂੰ ਤਾਂ ਕੋਈ ਲੋੜ ਨਹੀਂ, ਸਿੱਖ ਗੁਰੂ ਅਰਜਨ ਦੇਵ ਜੀ ਦਾ ਮਨਾਉਂਦੇ ਆ, ਉਹ ਲਾਈ ਜਾਣ ਛਬੀਲਾਂ, ਅਸੀਂ ਕਿਉਂ ਪੈਸਾ ਖਰਚੀਏ? ਤੁਸੀਂ ਇਹ ਕਿਉਂ ਨਹੀਂ ਸੋਚਿਆ?
ਦੇਖੋ ਜੀ, ਆਪਾਂ ਮੇਨ ਤੁਹਾਨੂੰ ਗੱਲ ਦੱਸੀਏ ਤਾਂ ਸਿੱਖ ਪੰਥ ਨਾਲ ਹੀ ਆਪਾਂ ਇਨਸਪਾਇਰ ਹੋਏ ਆ। ਇਹ ਛਬੀਲ ਜਿਹੜਾ ਲਾਉਂਦੇ ਆ ਤੇ ਸਾਡੇ ਧਰਮ ਦੇ ਵਿੱਚ ਵੀ ਲੰਗਰ ਸੇਵਾ ਚੱਲਦੀ ਹੈ, ਜਿੱਦਾਂ ਕਿ ਸਿੱਖਾਂ ਦੇ ਵਿੱਚ ਚੱਲਦੀ, ਉੱਦਾਂ ਸਾਡੇ ਧਰਮ ਦੇ ਵਿੱਚ ਵੀ ਚੱਲਦੀ ਹੈ। ਪਰ ਮੇਨਲੀ ਜਿਹੜਾ ਦੇਖਿਆ ਜਾਵੇ ਤਾਂ ਸਿੱਖ ਧਰਮ ਜਿਹੜਾ ਆ, ਸਭ ਤੋਂ ਬੜੀ ਇੱਕ ਸੰਸਥਾ ਹੈ ਪੰਜਾਬ, ਜਿਹੜੀ ਸੰਸਥਾ ਹੈ ਆਪਣੀ ਖਾਲਸਾ ਏਡ, ਤੁਹਾਨੂੰ ਪਤਾ ਹੀ ਹੈ, ਉਹ ਇੰਟਰਨੈਸ਼ਨਲ ਲੈਵਲ ਤੇ ਕੰਮ ਕਰਦੀ ਹੈ। ਕਈ ਲੋਕ ਉਹਨੂੰ ਵੀ ਭੰਡਦੇ ਆ, ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹਨੂੰ ਵੀ ਭੰਡਣ ਦੀ ਕੋਸ਼ਿਸ਼ ਕਰਦੇ ਆ, ਪਰ ਨਹੀਂ, ਇੱਦਾਂ ਦਾ ਗਲਤ ਨਹੀਂ ਕਰਨਾ ਚਾਹੀਦਾ। ਜਿਹੜੀ ਖਾਲਸਾ ਏਡ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਖਾਲਸਾ ਏਡ ਦੇ ਵਿੱਚ ਤੁਹਾਨੂੰ ਵੀ ਪਤਾ ਹੋਊਗਾ ਇਹ ਗੱਲ, ਖਾਲਸਾ ਏਡ ਦੇ ਵਿੱਚ ਮੁਸਲਿਮ ਵੀ ਸ਼ਾਮਲ ਨੇ। ਤੁਸੀਂ ਦੇਖੋਗੇ ਫਲਸਤੀਨ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਸ਼ਹਿਰਾਂ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਹੈ, ਹੋਰ ਦੇਸ਼ਾਂ ਵਿੱਚ ਵੀ ਸੇਵਾ ਕੀਤੀ ਹੈ। ਜੇ ਸਾਰਿਆਂ ਨੂੰ ਆਪਾਂ ਇਕੱਠੇ ਮਿਲਾ ਕੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਹੜਾ ਲੰਗਰ ਦੀ ਮੇਨ ਜਿਹੜੀ ਸੇਵਾ ਹੈ, ਉਹ ਸ੍ਰੀ ਪੰਜਾਬ ਤੋਂ ਹੀ ਸ਼ੁਰੂ ਹੋਈ ਹੈ ਜੀ, ਤੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਹੈ ਤੇ ਆਪਾਂ ਇਸ ਤੋਂ ਇੰਸਪਾਇਰ ਨੇ ਜੀ।
ਪੰਜਾਬ ਦੇ ਵਿੱਚ ਵੀ ਬਈ ਬਹੁਤ ਸਾਰੇ ਵਰਗਾਂ ਦੇ, ਧਰਮਾਂ ਦੇ, ਨਸਲਾਂ ਦੇ ਲੋਕ ਰਹਿੰਦੇ ਆ, ਪਰ ਕਈ ਵਾਰ ਇਹ ਕਹਿ ਦਿੱਤਾ ਜਾਂਦਾ ਵੀ ਸਾਡੀ ਤਾਂ ਬੋਲੀ ਪੰਜਾਬੀ ਨਹੀਂ। ਹੁਣ ਤੁਸੀਂ ਪੰਜਾਬੀ ਬੋਲੀ ਬੋਲ ਰਹੇ ਹੋ ਤੇ ਕਈ ਵਾਰੀ ਇਹ ਕਹਿ ਦਿੱਤਾ ਜਾਂਦਾ ਵੀ ਸਾਨੂੰ ਤਾਂ ਕੋਈ ਮਾਣ ਨਹੀਂ ਹੈਗਾ। ਤੁਸੀਂ ਮਾਣ ਮਹਿਸੂਸ ਕਰਦੇ ਹੋ ਪੰਜਾਬ ਹੋਣ ਤੇ?
ਮੈਂ ਭਾਜੀ ਬਿਲਕੁਲ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰਦੇ ਹਾਂ। ਆਪਾਂ ਇੱਕ ਠੋਕ ਕੇ ਕਹਿੰਦੇ ਹਾਂ ਜੀ, ਪੰਜਾਬੀ ਹਾਂ ਅਸੀਂ ਜੀ।
ਤੇ ਪੰਜਾਬ ਦਾ ਜਿਹੜਾ ਹੈਗਾ ਫਿਰ ਵਿਰਸਾ, ਵਿਰਾਸਤ, ਪੰਜਾਬ ਦੀ ਧਰਤੀ, ਪੰਜਾਬ ਦੀ ਅਣਖ, ਬਹੁਤ ਸਾਰੀਆਂ ਗੱਲਾਂ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਬਾਈ?
ਭਾਜੀ, ਜਿਹੜੀ ਪੰਜਾਬ ਦਾ ਵਿਰਸਾ ਆ ਉਹ ਸਾਨੂੰ ਪਤਾ ਹੀ ਹੈ ਨਾ, ਤੇ ਮੈਂ ਵੀ ਖੁਦ ਪੰਜਾਬੀ ਯੂਨੀਵਰਸਿਟੀ ਤੋਂ ਬੀਏ ਕੀਤੀ ਹੈ। ਮੈਂ ਖੁਦ ਪੰਜਾਬੀ ਮੀਡੀਅਮ 'ਚ ਪੜ੍ਹਿਆ ਹੋਇਆ ਬਚਪਨ ਤੋਂ ਲੈ ਕੇ ਹੁਣ ਤੱਕ। ਮੀਡੀਅਮ ਤਾਂ ਹੋਰ ਵੀ ਬਹੁਤ ਨੇ, ਹਿੰਦੀ ਵੀ ਹੈ, ਇੰਗਲਿਸ਼ ਵੀ ਹੈ, ਪਰ ਆਪਾਂ ਪੰਜਾਬੀ ਨੂੰ ਪ੍ਰੈਫਰ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਮਾਂ ਬੋਲੀ ਨਹੀਂ ਛੱਡਣੀ, ਮੇਨ ਗੱਲ ਇਹ।
ਸੋ ਮਾਂ ਬੋਲੀ ਨੂੰ ਜਿਹੜਾ ਤੁਸੀਂ ਕਰੋ ਬਾਈ, ਕਿਵੇਂ ਦੇਖਦੇ ਹੋ? ਨਿਸ਼ਾਨ ਸਾਹਿਬ ਲੈ ਕੇ ਤੁਸੀਂ ਇੱਥੇ ਖੜੇ ਹੋ ਤੇ ਰੋਕ ਰਹੇ ਹੋ, ਇਹ ਸੇਵਾ ਭਾਵਨਾ ਜਿਹੜੀ ਹੈਗੀ ਹੈ ਮਨ ਦੇ ਵਿੱਚ ਕਿੱਦਾਂ ਇਹ ਆਉਂਦੀ ਹੈ?
ਇਹ ਦੇਖੋ, ਛਬੀਲ ਜਿਹੜੀ ਲਾਈ ਹੈ, ਇਹ ਤਾਂ ਪਹਿਲਾਂ ਦੀ ਉਹ ਚੱਲਦੀ ਆ ਰਹੀ ਹੈ। ਇਹ ਤਾਂ ਗੁਰੂ ਨਾਨਕ ਦੇਵ ਜੀ ਵੀ ਲੰਗਰ ਲਾਉਂਦੇ ਰਹੇ ਹੈ, ਇਹ ਉਸ ਟਾਈਮ ਤੋਂ ਚੱਲਦੀ ਆ ਰਹੀ ਹੈ। ਹੁਣ ਗਰਮੀ ਦਾ ਮਾਹੌਲ ਦੇਖ ਕੇ ਅਸੀਂ ਲਾਉਂਦੇ ਤਾਂ ਬਹੁਤ ਪਹਿਲਾਂ ਦੀ ਹੈ, ਪਰ ਹੁਣ ਗਰਮੀ ਦਾ ਮਾਹੌਲ ਦੇਖ ਕੇ ਤਾਂ ਹੁਣ ਜ਼ਿਆਦਾ ਲਾਈ ਗਈ ਹੈ ਛਬੀਲ ਦਾ ਜਿਹੜਾ ਕਾਰੋਬਾਰ ਹੈ। ਤੇ ਆ ਜਿਹੜਾ
ਹੁਣ ਇਹ ਮਨ ਦੇ ਵਿੱਚ ਭਾਵਨਾ ਆਉਂਦੀ ਹੈ ਵੀ ਕੋਈ ਯਾਰ ਪਿਆਸਾ ਨਾ ਲੰਘੇ, ਗਰਮੀ ਦੇ ਵਿੱਚ ਪਾਣੀ ਪਿਆਈਏ।
ਹਾਂਜੀ, ਹੁਣ ਦੇਖੋ ਗਰਮੀ ਇੰਨੀ ਪੈ ਰਹੀ ਹੈ, ਪਾਣੀ ਦੀ ਹਰ ਕਿਸੇ ਨੂੰ ਲੋੜ ਹੈ ਜੀ। ਇਸ ਵਕਤ ਪਾਣੀ ਨੂੰ ਹਰ ਕਿਸੇ ਦੀ ਲੋੜ ਹੈ। ਦੇਖੋ, ਪਿਆਸੇ ਨੂੰ ਪਾਣੀ ਪਿਲਾਉਣਾ ਬਹੁਤ ਪੁੰਨ ਦਾ ਕੰਮ ਹੈ ਜੀ, ਇਹ ਬਹੁਤ ਵਧੀਆ ਕੰਮ। ਤੇ ਸਾਡਾ ਜਿਹੜਾ ਨਿਸ਼ਾਨ ਸਾਹਿਬ ਦੀ ਗੱਲ ਹੈ, ਇਹ ਦੇਖੋ ਸਿੱਖ ਭਾਈਚਾਰਾ ਸਾਡੇ ਸਾਰਿਆਂ ਨਾਲ ਖੜ੍ਹਾ ਹੈ। ਜਿਹੜੇ ਹੈਗੇ ਆ, ਜਿਹੜੇ ਦੇਸ਼, ਜਿਹੜੇ ਆਪਣੇ ਧਰਮ ਨੂੰ ਵੰਡਣਾ ਚਾਹੁੰਦੇ ਆ, ਉਹਦੇ ਜਿਹੜੇ ਕੁਛ ਲੋਕ ਹੈਗੇ ਜਿਹੜੇ ਇੱਦਾਂ ਦੇ ਦੇਸ਼ ਆਪਣੇ ਜਾਤ ਪਾਤ ਬਾਰੇ ਗੱਲਾਂ ਕਰਦੇ ਆ, ਉਹ ਅੰਧ ਭਗਤ ਲੋਕ ਨੇ। ਆਪਣੇ ਜਿਹੜੇ ਸਿੱਖ ਭਾਈਚਾਰੇ ਨੇ, ਉਹ ਸਾਰੇ ਇੱਕੋ ਹੀ ਹੈ ਸਿੱਖ।
ਅੱਜ ਈਦ ਆ, ਫਿਰ ਈਦ ਦੀਆਂ ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਭਾਜੀ ਤੁਹਾਨੂੰ ਵੀ ਮੁਬਾਰਕਾਂ ਜੀ। ਤੇ ਮੈਂ
ਤੇ ਹੁਣ ਕਿਵੇਂ ਦੇਖਦੇ ਹੋ, ਸਾਰੇ ਇੱਥੇ ਛਕਦੇ ਰੁਕਦੇ ਆ ਬੜੇ ਪਿਆਰ ਨਾਲ?
ਹਾਂਜੀ, ਬਿਲਕੁਲ ਰੁਕਦੇ ਵੀ ਆ ਜੀ, ਤੇ ਆਪਣਾ ਪੈਸੇ ਵੀ ਫੜਾ ਕੇ ਜਾਂਦੇ ਜੀ ਸਾਰੇ, ਕੁਝ ਲੰਗਰ ਦੀ ਸੇਵਾ ਵੀ ਦਿੰਦੇ ਆ ਤੇ ਮਿਲ ਕੇ ਵੀ ਜਾਂਦੇ ਆ, ਸਾਨੂੰ ਈਦ ਵੀ ਮਿਲ ਕੇ ਜਾਂਦੇ ਆ ਜੀ ਸਾਰੇ।
ਈਦ ਦੀਆਂ ਮੁਬਾਰਕਾਂ ਮਿਲਦੀਆਂ।
ਬਿਲਕੁਲ ਜੀ ਬਿਲਕੁਲ। ਮੈਂ ਪਿਛਲੇ ਸਾਲ ਅਸੀਂ ਰੁਕੇ ਸੀਗੇ, ਇੱਕ ਸੰਸਥਾ ਵਾਲੇ ਆਏ ਸੀਗੇ ਇੱਧਰ, ਉਹ ਰੁਕ ਕੇ ਉਹਨਾਂ ਨੇ ਸਾਨੂੰ ਟੀ-ਸ਼ਰਟਾਂ ਵੰਡੀਆਂ ਸਾਰਿਆਂ ਨੂੰ ਤੇ ਨਾਲ ਸਾਡੇ ਸੇਵਾ ਵੀ ਨਿਭਾਈ ਸੀ ਉਹਨਾਂ ਨੇ ਨਾਲ।
ਨਾਲ ਖੜ ਕੇ।
ਹਾਂ ਬਿਲਕੁਲ ਜੀ, ਉਹਨਾਂ ਦਾ ਮੈਂ ਨਾਮ ਭੁੱਲ ਗਿਆ ਕਿਆ ਸੀਗਾ, ਉਹ ਸੰਸਥਾ ਵਾਲੇ ਹੀ ਸੀਗੇ, ਕੋਈ ਮਨੁੱਖਤਾ ਦੀ ਸੇਵਾ ਵਾਲੇ ਸੀਗੇ ਸ਼ਾਇਦ।
ਇਹ ਚੀਜ਼ਾਂ ਉਤਸ਼ਾਹਿਤ ਕਰਦੀਆਂ ਤੁਹਾਨੂੰ ਅੱਗੇ ਹੋਰ ਵਧੀਆ ਕੰਮ ਕਰਨ
ਬਿਲਕੁਲ ਜੀ ਬਿਲਕੁਲ, ਬਿਲਕੁਲ ਕਰਦੀ ਹੈ ਜੀ, ਅੱਗੇ ਤੋਂ ਅੱਗੇ ਅਸੀਂ।
ਇਹ ਸਿਰਫ ਪੰਜਾਬ 'ਚ ਹੀ ਮਿਲਣੀ ਹੈ ਤੁਹਾਨੂੰ ਦੇਖੋ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਹੈ ਪਿਆਰ ਮੁਹੱਬਤ ਤਾਂ ਤੁਹਾਨੂੰ ਜੀ, ਜਿਹੜਾ ਇਹ ਸਾਰਾ ਭਾਈਚਾਰੇ ਦਾ ਹੈ, ਇਹ ਸਿਰਫ ਪੰਜਾਬ 'ਚ ਹੀ ਮਿਲਣੀ ਹੈ।
ਲਈ।
ਹੋਰ ਕਿਤੇ ਚੱਲ ਜਾਓ, ਤੁਹਾਨੂੰ ਇਹ ਮੁਹੱਬਤ ਨਹੀਂ ਮਿਲਣੀ ਜਿੰਨੀ ਪੰਜਾਬ 'ਚ ਮੁਹੱਬਤ ਹੈ, ਜਿੰਨੀ ਪੰਜਾਬ 'ਚ ਸਹੂਲੀਅਤ ਹੈ ਜੀ।
ਕਿਵੇਂ ਦੇਖਦੇ ਹੋ ਬਾਈ, ਯੰਗ ਹੋ ਤੁਸੀਂ, ਇਹ ਜਿਹੜਾ ਇਹ ਕੰਮ ਕਰ ਰਹੇ ਹੋ ਤੁਸੀਂ, ਸੇਵਾ ਕਰ ਰਹੇ ਹੋ, ਕਿਹੜੀ ਗੱਲ ਜਿਹੜੀ ਤੁਹਾਨੂੰ ਪ੍ਰਭਾਵਿਤ ਕਰਦੀ, ਉਤਸ਼ਾਹਿਤ ਕਰਦੀ ਇਹਦੇ ਲਈ?
ਇਹ ਗੱਲ ਜੀ ਬਹੁਤ ਹੀ ਵਧੀਆ ਲੱਗਦਾ ਜਦ ਗਰਮੀ 'ਚ ਕਿਸੇ ਨੂੰ ਪਾਣੀ ਪਿਲਾਉਂਦੇ ਆ ਤਾਂ ਸਾਨੂੰ ਖੁਦ ਨੂੰ ਮਹਿਸੂਸ ਹੁੰਦਾ ਕਿ ਖੁਸ਼ੀ ਮਿਲਦੀ ਹੈ। ਜਦ ਇਹ ਛਬੀਲ ਅਸੀਂ ਹੁਣ ਤੋਂ ਨਹੀਂ, ਕਾਫੀ ਟਾਈਮ ਤੋਂ ਅਸੀਂ ਵਰਤਾ ਰਹੇ ਹੈ ਅਤੇ ਇਹ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਮਿਲ ਕੇ ਅਸੀਂ ਵੰਡਦੇ ਹੈ, ਸਾਨੂੰ ਕੋਈ ਭੇਦਭਾਵ ਨਹੀਂ ਹੈ ਇੱਥੇ।
ਜਦੋਂ ਹਰ ਵਰਗ ਦਾ ਬੰਦਾ ਰੁੱਕ ਕੇ ਤੁਹਾਡੇ ਕੋਲੋਂ ਪਾਣੀ ਪੀਂਦਾ ਹੈ ਤਾਂ ਕਿਹੋ ਜਿਹਾ ਮਾਹੌਲ ਲੱਗਦਾ, ਬੰਦੇ ਕੀ ਗੱਲਾਂ ਕਰਦੇ ਇੱਥੇ ਆ ਕੇ ਤੁਹਾਡੇ ਕੋਲ?
ਸਾਨੂੰ ਖੁਸ਼ੀ ਹੁੰਦੀ ਹੈ, ਈਦ ਦੀ ਮੁਬਾਰਕਾਂ ਦਿੰਦੇ ਇੱਕ ਤਾਂ ਅਤੇ ਪੈਸੇ ਦਿੰਦੇ ਹੈ ਅਤੇ ਸਾਨੂੰ ਕੋਈ ਇਹਦੇ ਵਿੱਚ ਭੇਦਭਾਵ ਦਾ ਕੋਈ ਉਹ ਨਹੀਂ ਹੁੰਦਾ ਸਾਨੂੰ।
ਸੋ ਬਿਲਕੁਲ ਆਪਣੇ ਆਪ ਦੇ ਵਿੱਚ ਇਹ ਵਿਲੱਖਣ ਤਸਵੀਰ ਹੈ। ਹਾਲਾਂਕਿ ਬਹੁਤ ਗੱਲਾਂ ਕਈ ਵਾਰ ਕਰ ਦਿੱਤੀਆਂ ਜਾਂਦੀਆਂ ਵੀ ਨਹੀਂ ਜੀ ਫਰਕ ਹੈ ਆਪਸ ਦੇ ਵਿੱਚ, ਪਰ ਜਦੋਂ ਆਹ ਚੀਜ਼ਾਂ ਦੇਖਦੇ ਆ, ਇਹ ਨਿਸ਼ਾਨ ਆਪਸ ਦੇ ਵਿੱਚ ਇਕੱਠੇ ਜਦੋਂ ਦੇਖਣ ਨੂੰ ਮਿਲਦੇ ਆ ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਤਸਵੀਰ ਇੱਕ ਵਿਲੱਖਣ ਤਸਵੀਰ ਬਣ ਜਾਂਦੀ ਹੈ। ਤੇ ਇਸ ਥਾਂ ਦੇ ਉੱਤੇ ਜਦੋਂ ਇਹ ਮੁਸਲਿਮ ਭਰਾ ਇਹ ਹਿੰਦੂ ਵੀਰਾਂ ਨੂੰ ਇਹ ਜਲ ਛਕਾਉਂਦੇ ਆ, ਪਾਣੀ ਪਿਲਾਉਂਦੇ ਆ, ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੁੰਦੀ ਆ। ਤੁਸੀਂ ਦੇਖ ਰਹੇ ਹੋ ਛਬੀਲ ਮੁਸਲਮਾਨ ਭਰਾਵਾਂ ਵੱਲੋਂ ਲਾਈ ਹੋਈ ਹੈ ਤੇ ਸਿੱਖ ਭਰਾ ਜਿਹੜੇ ਹੈਗੇ ਆ ਉਹ ਜਲ ਛਕ ਕੇ ਇੱਥੋਂ ਜਾ ਰਹੇ ਆ। ਹਿੰਦੂ ਵੀਰ ਜਿਹੜੇ ਹੈਗੇ ਉਹ ਵੀ ਜਲ ਛਕ ਕੇ ਇਸ ਥਾਂ ਦੇ ਉੱਤੋਂ ਜਾ ਰਹੇ ਆ। ਤੇ ਸਭ ਦੇ ਵਿੱਚ ਵੱਖਰਾ ਜੋ ਹੈ ਕਿ ਧਰਮਾਂ ਦੀ ਆਪਸੀ ਜੋ ਸੁਮੇਲ ਹੈ, ਆਪਸੀ ਪਿਆਰ ਹੈ, ਉਹ ਜਿੱਥੇ ਲੋਕਾਂ ਦੇ ਵਿੱਚ ਦਿਖ ਰਿਹਾ ਤਾਂ ਉਹਨਾਂ ਝੰਡਿਆਂ ਦੇ ਵਿੱਚ ਵੀ ਦਿਖ ਰਿਹਾ। ਤੇ ਪੰਜਾਬ ਦੀ ਖਾਸੀਅਤ ਹੈ, ਪੰਜਾਬ ਦੀ ਇਹ ਆਪਣੀ ਇੱਕ ਸੁਭਾਅ ਹੈ ਪੰਜਾਬ ਦਾ ਕਿ ਪੰਜਾਬ ਕਦੇ ਇਸ ਤਰ੍ਹਾਂ ਨਹੀਂ ਚੱਲਦਾ ਜਿਸ ਤਰ੍ਹਾਂ ਹੋਰ ਬਹੁਤ ਥਾਵਾਂ ਦੇ ਉੱਤੇ ਚੱਲਦਾ ਹੋਵੇਗਾ ਬਹੁਤ ਕੁਝ, ਪਰ ਪੰਜਾਬ ਦੇ ਵਿੱਚ ਜੋ ਚੀਜ਼ਾਂ ਹੋ ਸਕਦੀਆਂ ਉਹਨਾਂ ਦੀ ਤੁਲਨਾ ਸ਼ਾਇਦ ਕਿਸੇ ਹੋਰ ਥਾਂ ਦੇ ਨਾਲ ਕੀਤੀ ਹੀ ਨਾ ਜਾ ਸਕੇ। ਇਸੇ ਗੱਲ ਕਰਕੇ ਪੰਜਾਬ ਆਪਣੇ ਆਪ ਦੇ ਵਿੱਚ ਖਾਸ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.